ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕਰਵਾਈ ਜਾ ਰਹੀ ਅੰਤਰਰਾਸ਼ਟਰੀ ਪੰਜਾਬੀ ਮਾਂ ਬੋਲੀ ਓਲੰਪੀਆਡ ਦੋ ਹਜ਼ਾਰ ਪੱਚੀ ਲਈ ਰਜਿਸਟ੍ਰੇਸ਼ਨ ਦੀ ਆਖਰੀ ਤਰੀਕ ਇਕੱਤੀ ਅਕਤੂਬਰ ਨਿਸ਼ਚਿਤ ਕੀਤੀ ਗਈ ਹੈ। ਇਸੇ ਸੰਬੰਧੀ ਅੱਜ ਜ਼ਿਲ੍ਹਾ ਮੈਨੇਜਰ ਤਜਿੰਦਰ ਸ਼ਰਮਾ ਨੇ ਪੰਡਿਤ ਰਾਮ ਪ੍ਰਕਾਸ਼ ਪਾਠਕ ਬ੍ਰਹਮ ਰਿਸ਼ੀ ਮਿਸ਼ਨ ਸਕੂਲ ਫਗਵਾੜਾ ਵਿੱਚ ਵੱਖ-ਵੱਖ ਸਕੂਲਾਂ ਦੇ ਅਧਿਆਪਕਾਂ ਨਾਲ ਅਹਿਮ ਮੀਟਿੰਗ ਕੀਤੀ। ਮੀਟਿੰਗ ਦੌਰਾਨ ਅਧਿਆਪਕਾਂ ਨੂੰ ਵੱਧ ਤੋਂ ਵੱਧ ਵਿਦਿਆਰਥੀਆਂ ਦੀ ਭਾਗੀਦਾਰੀ ਯਕੀਨੀ ਬਣਾਉਣ ਲਈ ਪ੍ਰੇਰਿਤ ਕੀਤਾ ਗਿਆ। ਅਧਿਆਪਕਾਂ ਨੇ ਕਿਹਾ ਕਿ ਇਹ ਉਪਰਾਲਾ ਪੰਜਾਬੀ ਮਾਂ ਬੋਲੀ ਨੂੰ ਸਿਖਰਾਂ ਤੱਕ ਪਹੁੰਚਾਉਣ ਵੱਲ ਮਹੱਤਵਪੂਰਨ ਕਦਮ ਹੈ। ਇਸ ਮੌਕੇ ਤਜਿੰਦਰ ਸ਼ਰਮਾ, ਰਾਜੀਵ ਭਾਟੀਆ, ਆਰ ਐਸ ਉੱਪਲ, ਸੁਆਮੀ ਅਦਿੱਤਿਆ ਭਾਰਤੀ, ਸੁਆਮੀ ਅ, ਭੁਵਨੇਸ਼ਵਰੀ ਸਮੇਤ ਕਈ ਸਕੂਲਾਂ ਦੇ ਪ੍ਰਿੰਸੀਪਲ ਤੇ ਅਧਿਆਪਕ ਮੌਜੂਦ ਰਹੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਅ, ਮੈਂ ਤਜਿੰਦਰ ਸ਼ਰਮਾ, ਜ਼ਿਲ੍ਹਾ ਮੈਨੇਜਰ, ਖੇਤੀ ਦਫ਼ਤਰ, ਪੰਜਾਬ ਸਕੂਲ ਸਿੱਖਿਆ ਬੋਰਡ, ਕਪੂਰਥਲਾ। ਅੱਜ ਦੀ ਮੀਟਿੰਗ ਮਾਨਯੋਗ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਤੇ ਆਪਣੇ ਸਿੱਖਿਆ ਮੰਤਰੀ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਸਾਨੂੰ ਟੀਚਾ, ਆਪਣੀ ਮਾਂ ਬੋਲੀ ਪੰਜਾਬੀ ਦੇ ਲਈ ਇੰਟਰਨੈਸ਼ਨਲ ਪੰਜਾਬੀ ਓਲੰਪੀਆਡ ਜਿਹੜਾ ਉਹ ਕਰਵਾਇਆ ਜਾ ਰਿਹਾ, ਤੀਸਰਾ ਓਲੰਪੀਆਡ ਕਰਵਾਇਆ ਜਾ ਰਿਹਾ। ਇਸ ਵਿੱਚ ਬੱਚਿਆਂ ਦੇ ਤੀਜੀ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਜਿਹੜੇ ਆ ਬੱਚਿਆਂ ਦੀ ਆਨਲਾਈਨ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ। ਇਸੇ ਸਿਲਸਿਲੇ ਦੇ ਵਿੱਚ ਮੈਂ ਆਪਣੇ ਫਗਵਾੜਾ ਰੀਜਨ ਦੇ ਵਿੱਚ ਆਪਣੇ ਜਿੰਨੇ ਵੀ ਮੇਰੇ ਸਕੂਲ ਹੈਗੇ ਆ, ਇਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਆ ਔਰ ਆਪਣੇ ਸਕੂਲਾਂ ਨੂੰ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕਰਨ ਦੇ ਲਈ ਪਰ ਜਿਹੜਾ ਅਹ, ਕਿਹਾ ਹੈ, ਇਹਨਾਂ ਨੇ ਬੇਨਤੀ ਕੀਤੀ ਆ ਤੇ ਇਹਨਾਂ ਸਕੂਲਾਂ ਨੇ ਮੈਨੂੰ ਇਸ ਸੰਬੰਧੀ ਜਿਹੜੇ ਆ ਪੂਰਾ ਉਹ ਦਿੱਤਾ ਹੈ, ਭਰੋਸਾ ਦਿੱਤਾ ਕਿ ਸਭ ਤੋਂ ਜ਼ਿਆਦਾ ਜਿਹੜੇ ਸਕੂਲ ਜਿਹੜੇ ਕੀਤੇ ਜਾਣਗੇ। ਮੈਂ ਬੱਚ- ਵੱਧ ਤੋਂ ਵੱਧ ਬੱਚਿਆਂ ਦੀ ਰਜਿਸਟ੍ਰੇਸ਼ਨ ਕੀਤੀ ਹੈ ਤਾਂ ਜੋ ਬੱਚੇ ਜਿਹੜੇ ਆਪਣੇ ਮਾਂ ਬੋਲੀ ਪੰਜਾਬੀ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ ਜਿਹੜਾ ਆਪਣਾ ਯੋਗਦਾਨ ਦੇ ਸਕਣ। ਇਸ ਦੇ ਵਾਸਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਜੇਤੂ ਬੱਚਿਆਂ ਦੇ ਲਈ ਇਨਾਮ ਦੀ ਵੀ ਘੋਸ਼ਣਾ ਕੀਤੀ ਗਈ ਹੈ। ਪਹਿਲਾ ਇਨਾਮ ਲੈਣ ਲਈ ਬੱਚੇ ਦਾ ਗਿਆਰਾਂ ਹਜ਼ਾਰ, ਨੰਬਰ ਦੋ ਤੇ ਦੂਜਾ ਇਨਾਮ ਪ੍ਰਾਪਤ ਕਰਨ ਵਾਲੇ ਬੱਚੇ ਨੂੰ ਇਕਹੱਤਰ ਸੌ ਰੁਪਇਆ ਤੇ ਤੀਸਰਾ ਜਿਹੜਾ ਸਥਾਨ ਤੇ ਰਹਿਣ ਵਾਲੇ ਬੱਚੇ ਨੂੰ ਕਿੰਨਾ, ਇਕਵੰਜਾ ਸੌ, ਇਕਵੰਜਾ ਸੌ ਜਿਹੜਾ ਉਹ ਦਿੱਤੇ ਜਾਣਗੇ। ਹਰ ਬੱਚਾ ਜੋ ਵੀ ਪਾਰਟਿਸਪੇਟ ਕਰੇਗਾ ਇਸ ਇਵੈਂਟ ਦੇ ਵਿੱਚ, ਉਸ ਨੂੰ ਇੱਕ ਪਾਰਟਿਸਪੇਸ਼ਨ ਸਰਟੀਫਿਕੇਟ ਜਿਹੜਾ ਦਿੱਤਾ ਜਾਏਗਾ ਤੇ ਸਕੂਲਾਂ ਲਈ ਵੀ ਇਨਾਮ ਦੀ ਘੋਸ਼ਣਾ ਕੀਤੀ, ਜੋ ਵੀ ਸਕੂਲ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਕਰੇਗਾ ਪੂਰੇ ਪੰਜਾਬ 'ਚ, ਉਹਨੂੰ ਵੀ ਕੈਸ਼ ਪ੍ਰਾਈਜ਼ ਕੁਛ ਨਾ ਕੁਛ ਦਿੱਤਾ ਜਾਏਗਾ, ਇਹ ਭਰੋਸਾ ਦਵਾਇਆ ਗਿਆ। ਤੇ ਮੈਂ ਉਹੀ
ਕਿੰਨੇ ਸਕੂਲਾਂ ਦੇ ਬੱਚੇ
ਸਾਰੇ ਹੀ ਸਾਰੇ ਹੀ ਕੋਸ਼ਿਸ਼ ਤੇ ਹੋਈ ਹੈ ਕਿ ਵੱਧ ਤੋਂ ਵੱਧ ਕਰਨ। ਹਰ ਸਕੂਲ ਨੂੰ ਕੋਈ ਕੰਪਲਸ਼ਨ ਤੇ ਨਹੀਂ ਹੈ, ਪਰ ਇਹ ਹੈ ਕਿ ਇੱਕ ਆਪਣੀ ਮਾਂ ਬੋਲੀ ਨੂੰ ਹੋਰ ਕਰਨ ਦੇ ਲਈ ਜਿੰਨੇ ਤੋਂ ਜ਼ਿਆਦਾ ਕਰ ਸਕਦੇ ਆ।
ਸਰ, ਕੋਈ ਸਮਾਂ, ਕੋਈ ਜਗ੍ਹਾ ਨਿਸ਼ਚਿਤ ਕੀਤੀ ਕਿੱਥੇ ਕਰਨਾ ਹੈ ਪ੍ਰੋਗਰਾਮ?
ਹਾਂ, ਸਭ ਇਕੱਤੀ ਅਕਤੂਬਰ ਤੱਕ ਰਜਿਸਟ੍ਰੇਸ਼ਨ ਬੱਚਿਆਂ ਦੀ ਕਰਨੀ ਹੈ। ਇਹ ਜਿਹੜੇ ਪਹਿਲੇ ਤਾਂ ਆਨਲਾਈਨ ਐਗਜ਼ਾਮ ਹੋਏਗਾ, ਤਿੰਨ ਪਹਿਲੇ ਮੌਕ ਟੈਸਟ ਹੋਏਗਾ, ਫਿਰ ਫਸਟ ਲਾਈ ਫਸਟ ਪੜਾਅ ਤੇ ਹੋਏਗਾ ਆਨਲਾਈਨ, ਦੂਸਰੇ ਪੜਾਅ ਤੇ ਵੀ ਆਨਲਾਈਨ, ਥਰਡ ਪੜਾਅ ਤੇ ਜਿਹੜਾ ਉਹ ਮੋਹਾਲੀ ਜਿਹੜਾ ਉਹ ਰਿਟਨ ਐਗਜ਼ਾਮ ਹੋਏਗਾ।
ਤੱਕ ਹੋਈ ਆ ਸ਼ੁਰੂ? ਕਿੰਨੇ ਕੁ ਬੱਚਿਆਂ ਦੀ ਫਗਵਾੜਾ ਤੋਂ ਹੋ ਚੁੱਕੀ ਰਜਿਸਟ੍ਰੇਸ਼ਨ?
ਫਗਵਾੜਾ ਤੋਂ ਇਹ ਡਾਟਾ ਐਕਚੁਅਲੀ ਮੋਹਾਲੀ ਤੋਂ ਅਵੇਲੇਬਲ ਅਜੇ ਨਹੀਂ ਹੋਇਆ ਲੇਟੈਸਟ, ਤੇ ਅਜੇ ਕਾਫੀ ਪਿੱਛੇ ਚੱਲ ਰਹੇ ਆ। ਹੋ ਜਾਏਗਾ ਵੈਸੇ ਇੱਕ ਦੋ ਦਿਨ ਦੇ ਵਿੱਚ।
ਤੇ ਕੀ ਬੱਚਿਆਂ ਨੂੰ ਤੁਸੀਂ ਕਹਿਣਾ ਚਾਹੁੰਦੇ ਆ ਵੀ ਇਹਦੇ ਬਾਰੇ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਆਪਣੇ ਮੈਂ ਸਕੂਲ ਮੁਖੀਆਂ ਨੂੰ, ਇਹਨਾਂ ਦੇ ਜੋ ਵੀ ਟੀਚਰ ਹੈਗੇ ਆ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਸਕੂਲ ਦੇ ਬੱਚਿਆਂ ਨੂੰ ਇਸ ਦੇ ਲਈ ਜਿਹੜਾ ਪ੍ਰੋਤਸਾਹਿਤ ਕੀਤਾ ਜਾਏ, ਮੋਟੀਵੇਟ ਕੀਤਾ ਜਾਏ, ਤਾਂ ਜੋ ਇਸ ਦੇ ਵਿੱਚ ਪਾਰਟੀਸਪੇਟ ਕਰਨ ਔਰ ਆਪਣੀ ਮਾਂ ਬੋਲੀ ਨੂੰ, ਜੋ ਆਲਰੇਡੀ ਇੰਟਰਨੈਸ਼ਨਲ ਲੈਵਲ ਤੇ ਪਹਿਚਾਨੀ ਜਾਂਦੀ ਹੈ, ਇਹਨੂੰ ਹੋਰ ਜ਼ਿਆਦਾ ਜਿਹੜਾ ਉਹ ਦਿੱਤਾ ਜਾਏ।
ਅ, ਅੱਜ ਫਗਵਾੜਾ ਵਿਖੇ ਸਾਡੇ ਜ਼ਿਲ੍ਹਾ ਮ- ਮੈਨੇਜਰ ਸਾਹਿਬ ਸਾਰੇ ਸਕੂਲਾਂ ਨੂੰ ਇਕੱਤਰਿਤ ਕੀਤਾ ਉਹਨਾਂ ਨੇ। ਉਹਨਾਂ ਨੇ ਸਾਨੂੰ ਪੰਜਾਬੀ ਮਾਂ ਬੋਲੀ ਓਲੰਪੀਆਡ ਜਿਹੜੀ ਹੈਗੀ ਆ, ਉਹਦੇ ਟੈਸਟ ਬਾਰੇ ਜਾਣੂ ਕਰਾਇਆ ਤੇ ਸਾਨੂੰ ਦੱਸਿਆ ਕਿ ਆਪਣੇ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰਾਓ, ਤਾਂ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਹੋਰ ਜ਼ਿਆਦਾ ਪ੍ਰਫੁੱਲਤ ਕਰ ਸਕੀਏ ਤੇ ਇੰਟਰਨੈਸ਼ਨਲ ਲੈਵਲ ਤੱਕ ਪਹਿਲਾਂ ਵੀ ਆ ਤਾਂ ਹੋਰ ਵੀ ਜਾਣੂ ਕਰਵਾ ਸਕੀਏ। ਇਸ ਬਾਰੇ ਉਹਨਾਂ ਨੇ ਦੱਸਿਆ ਕਿ ਬੋਰਡ ਨੇ ਇੱਕ ਮਾਈਨਰ ਜਿਹੀ ਫੀਸ ਰੱਖ ਕੇ ਪੰਜਾਹ ਰੁਪਏ ਤੀਸਰੀ ਤੋਂ ਲੈ ਕੇ ਪੰਜਵੀਂ ਤੱਕ ਤੇ ਸੌ ਰੁਪਇਆ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇੱਕ ਛੋਟੀ ਜਿਹੀ ਫੀਸ ਰੱਖੀ ਹੋਈ ਹੈ। ਤੇ ਉਹ ਵੀ ਉਹਨਾਂ ਨੇ ਅ, ਵਿਸ਼ਵਾਸ ਦਵਾਇਆ ਵੀ ਅੱਗੇ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਔਰ ਮਾਨ ਸਰਕਾਰ ਨੇ ਕਿਹਾ ਕਿ ਅਸੀਂ ਅੱਗੇ ਤੋਂ ਇਹ ਟੈਸਟ ਬਿਲਕੁਲ ਹੀ ਫ੍ਰੀ ਰੱਖਿਆ ਜਾਵੇਗਾ, ਤਾਂ ਕਿ ਬੱਚੇ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲੈ ਕੇ ਆਪਣੀ ਮਾਂ ਬੋਲੀ ਨੂੰ ਪ੍ਰਫੁੱਲਤ ਕਰ ਸਕਣ। ਅਸੀਂ ਫਗਵਾੜਾ ਦੇ ਤਕਰੀਬਨ ਸਾਰੇ ਸਕੂਲਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਹ ਤੋਂ ਜਾਣੂ ਕਰਾ ਕੇ ਤੇ ਅ, ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਇਸ ਵਿੱਚ ਵੱਧ ਤੋਂ ਵੱਧ ਰਜਿਸਟਰਡ ਕਰਾਵਾਂਗੇ। ਤੇ ਮੈਨੇਜਰ ਸਾਹਿਬ ਨੂੰ ਅਸੀਂ ਵਿਸ਼ਵਾਸ ਦਵਾਇਆ, ਤਕਰੀਬਨ ਸਾਰੇ ਸਕੂਲਾਂ ਨੇ ਕਿਹਾ ਹੈ ਜੀ ਕਿ ਜਿਹੜਾ ਕਪੂਰਥਲਾ ਜ਼ਿਲ੍ਹਾ ਜੇ ਪਿੱਛੇ ਜਾ ਰਿਹਾ ਤਾਂ ਅਸੀਂ ਜਲਦੀ ਤੋਂ ਜਲਦੀ ਇਕੱਤੀ ਤੋਂ ਪਹਿਲਾਂ ਪਹਿਲਾਂ ਰਜਿਸਟ੍ਰੇਸ਼ਨ ਕਰਾ ਕੇ ਉਹਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸਰ, ਸਕੂਲਾਂ ਦੇ ਵਿੱਚ ਬੱ- ਤੁਹਾਡੇ ਵੱਲੋਂ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਲਈ ਹੋਰ ਕੀ ਉਪਰਾਲੇ, ਤੁਹਾਡੇ ਵੱਲੋਂ ਕੀ ਉਪਰਾਲੇ, ਟੀਚਰਾਂ ਵੱਲੋਂ ਕੀ ਖਾਸ ਤੌਰ ਤੇ ਕੀਤੇ ਜਾਂਦੇ?
ਅਸੀਂ ਮੌਕੇ ਤੇ ਉਹਨਾਂ ਨੂੰ ਟੈਸਟ ਹੋਰ ਇਸ ਲੈਂਗੁਏਜ ਤੋਂ ਜਾਣੂ ਕਰਵਾਈਦਾ, ਵੱਧ ਤੋਂ ਵੱਧ ਜਾਣੂ ਕਰਵਾਈਦਾ। ਹੁਣ ਇਹ ਟੈਸਟ ਬਾਰੇ ਵੀ ਜੋ ਸਾਨੂੰ ਅੱਜ ਦੱਸਿਆ ਇਹਨਾਂ ਨੇ, ਆਪਣੇ ਟੀਚਰਸ ਨੂੰ ਦੱਸਾਂਗੇ, ਉਹਦੇ ਬਾਰੇ ਉਹਨਾਂ ਦੇ ਸੈਮੀਨਾਰਸ ਲਵਾਵਾਂਗੇ ਬੱਚਿਆਂ ਦੇ, ਤਾਂ ਉਹਨਾਂ ਨੂੰ ਇਸ ਟੈਸਟ ਬਾਰੇ ਦੱਸਾਂਗੇ। ਜਿੱਦਾਂ ਇਹਨਾਂ ਨੇ ਦੱਸਿਆ ਕਿ ਇੱਕ ਮੌਕ ਟੈਸਟ ਹੋਣਾ, ਫਿਰ ਸੈਕਿੰਡ ਟੈਸਟ ਹੋਣਾ, ਸਟੱਡੀ ਮਟੀਰੀਅਲ ਵੀ ਵੱਧ ਤੋਂ ਵੱਧ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਸਾਨੂੰ ਜੋ ਇਹਨਾਂ ਨੇ ਸਿਲੇਬਸ, ਹੁਣ ਸਾਡਾ ਇੱਕ ਗਰੁੱਪ ਬਣਾ ਦਿੱਤਾ ਅ, ਕਪੂਰਥਲਾ ਜ਼ਿਲ੍ਹੇ ਦਾ, ਫਗਵਾੜੇ ਤਹਿਸੀਲ ਦਾ, ਤਾਂ ਉਹ ਗਰੁੱਪ ਦੇ ਵਿੱਚ ਇਹਨਾਂ ਨੇ ਸਾਨੂੰ ਸਿਲੇਬਸ ਪਾ ਦਿੱਤਾ ਹੈਗਾ, ਤਾਂ ਅਸੀਂ ਉਹਦੇ 'ਚ ਵੱਧ ਤੋਂ ਵੱਧ ਬੱਚਿਆਂ ਨੂੰ ਸਿਲੇਬਸ ਦੇ ਕੇ।
ਇਹਦੇ ਵਿੱਚ ਕੋਈ ਬੱਚਿਆਂ ਦੀ ਏਜ ਵਗੈਰਾ ਵੀ ਡਿਸਾਈਡ ਕੀਤੀ ਹੈ ਜਾਂ ਸਾਰੇ ਬੱਚੇ ਪਾਰਟੀਸਪੇਟ ਕਰ ਸਕਦੇ?
ਨਹੀਂ, ਜਿਹੜਾ ਤੀਸਰੀ ਕਲਾਸ ਵਾਈਜ਼ ਆ, ਤੀਸਰੀ ਤੋਂ ਲੈ ਕੇ ਪੰਜਵੀਂ ਤੱਕ ਤੇ ਫਿਰ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਤਕਰੀਬਨ ਕਾਫੀ ਏਜ ਦੇ ਬੱਚੇ ਚ ਆ ਹੀ ਜਾਂਦੇ ਨੇ। ਧੰਨਵਾਦ ਜੀ।